ਮੇਰਾ ਨਾਮ ਤੇ ਲਬੀਰ ਕੋ ਕਾਨੂੰਨ ਵਾਲਾ ਰੋਡ ਤੇ ਐਂਦੇ ਆ ਅਸੀਂ 2 ਦਿਨ ਬਾਅਦ ਸੀ ਕਿੱਥੇ ਗਏ ਅਸੀਂ ਰਾਜਸਥਾਨ ਗਏ ਸੀ ਕਿਸ ਲਈ ਬੇਟੇ ਦੀ ਤਰੀਫ ਸੀ ਸਾਡੀ ਵੀ ਤਰੀਫ ਸੀ ਨਾਲ ਅੱਛਾ ਸਵੇਰੇ 7:30 ਵਜੇ ਆ ਜਾਂਦੇ ਹੁੰਦੇ ਹੰਦਿਆਂ ਨੂੰ ਚੋਰੀ ਹੋਈ ਨੁਕਸਾਨ ਬਹੁਤ ਹੋ ਗਿਆ ਨੁਕਸਾਨ ਬੱਚੀ ਤੋਂ 30 ਟੋਲੇ ਤੇ ਸੋਨਾ ਆ ਅੱਛਾ ਇਹ 25 ਟੋਲੇ ਸੋਨਾ ਆ ਜੀ ਕਿੰ ਲੋਗ ਦੇ ਏਡ ਗੇਰ ਚਾਂਦੀ ਆ ਤਿੰਨ ਘੜੀਆਂ ਨੇ ਬਾਹਰ ਦੀਆਂ ਲੇਡੀਜ਼ 1000 ਪੌਂਡ ਦੋ 1000 ਪੌਂਡ ਆ ਦੋ ਜਿਹੜੀਆਂ ਜਾਇੰਟਸ ਘੜੀਆਂ ਨੇ ਬਾਹਰ ਦੀਆਂ ਤੇ ਦੋ ਇੱਧਰ ਦੀਆਂ ਇੱਕ ਮੋਬਾਈਲ ਸਾਡੇ ਰਿਟਾਇਰਮੈਂਟ ਤੇ ਮਿਲੀਆਂ ਸੀ ਮੈਂ ਹੈਲਥ ਡਿਪਾਰਟਮੈਂਟ ਚੋਂ ਮੇਰੇ ਹਸਪਤਲ ਵੀ ਤੇ ਇੱਕ ਮੋਬਾਈਲ ਇੱਕ ਮੋਮਾਇ ਲਿਆ ਇੱਕ ਚਾਂਦੀ ਦੀ ਬ੍ਰੇਕਆ 100 ਗ੍ਰਾਮ ਦੀ ਸੱਬਲ ਨਾਲੇ ਤੋੜੀਆਂ ਹੋਣ ਗਈਆਂ ਹੁਣ ਆਪਾਂ ਤੇ ਇੱਥੇ ਨਹੀਂ 7:30 ਵਜੇ ਤਸਵੀਰਾਂ ਆਈਆਂ। ਹੂੰ। ਵੇਖ ਗਈ ਆ। ਮੌਕਾ ਦੇਤੀਏ ਵੇਖੋ ਹੁਣ ਕੀ ਕਰਦੇ ਆ। ਬੋਦਰਾਸ। ਪਸਿੰਨਾ ਕਿਤੇ ਆਊਟ ਆਫ ਸਟੇਸ਼ਨ ਗਿਆ ਦੇ। ਰਾਜਸਥਾਨ ਸਾਈਡੋਂ ਤੇ 25 ਤਰੀਕ ਨੂੰ ਗਏ ਤੇ 27 ਨੂੰ ਜਦੋਂ ਵਾਪਸ ਆਏ ਤੇ ਜਦੋਂ 7:30 ਵਜੇ ਘਰ ਪਹੁੰਚੇ ਤੇ ਉਦੋਂ ਬਾਰ ਦਾ ਜਿੰਦਾਰ ਤੋਂ ਟੁੱਟਾ ਹੀ ਉਹਦਾ ਅੱਗੇ ਗੇਟ ਵੀ ਥੋੜਾ ਜਿਹਾ ਤੋੜਿਆ ਤਹਿ ਉਹਨਾਂ ਨੇ। ਬਾਰ ਦਾ ਜਦੋਂ ਅੰਦਰ ਬڑے ਤੇ ਅਲਮਾਰੀਆਂ ਵੀ ਕਮਰੇ ਦੀ ਜਿਹੜੀ ਸਟੋਰ ਦੀ ਹੈ ਉਹ ਵੀ ਖੁੱਲੀਆਂ ਪਈ ਸਾਰਾ ਸਮਾਨ ਇੱਧਰ ਤੇ ਫਿੱਲ ਰਿਆ ਸੀ ਜਦੋਂ ਚੱਕ ਕੀਤਾ ਤਾਂ ਉਹਦੇ ਵਿੱਚ ਕਾਫੀ ਸਮਾਨ ਦੀ ਚਾਦੀ ਰੱਖ ਪਰ ਤਾਂ ਨਕਸਾਰ ਕਰਕੇ ਚਲੀ ਗਈ ਜਿਹਦੇ ਵਿੱਚ ਜਿਹਦੇ ਵਿੱਚ ਸੋਨੇ ਦੇ ਜੀਵਰਾਤ ਦੇ ਕੁਝ ਗਹਿਣੇ ਹੀ ਚੂੜੀਆਂ ਛਾਪਾਂ ਕੋਈ 20 22 ਟੋਲੇ ਸੋਨਾ ਹੈ ਜਿਹੜਾ ਤੇ ਕੋਈ 2 ਕਿਲੋ ਚਾਂਦੀ ਦੇ ਹੀ ਜੀਵਰਾਤ ਜਿਹੜੇ ਕੀ ਜਦ ਦੀ ਪੁਸ਼ਤੀ ਚਲਦੇ ਆਏ ਰੋਜੀ ਤੇ 1000 ਪਾਉਂਡ ਸੀ ਕੋਈ 4 ਤੋਂ ਲੱਖ ਰੁਪਏ ਦਾ ਦਾ ਕਿ ਸੀ ਜਿਹੜਾ ਦਾ ਇੱਕ ਮੋਬਾਈਲ ਸੀ ਰੈਡਮੀ ਦਾ 5G ਉਹ ਚਲ ਗਏ ਮਦਦ ਭਰੋ ਤਾਲਾ ਤੋੜ ਕੇ ਬਸ ਉਹ ਸੱਬਲ ਸੱਬਲ ਦੇ ਨਾਲ ਤੇ ਅੰਦਰ ਆ ਗਏ ਤੇ ਅੰਦਰ ਆਣ ਕੇ ਫਿਰ ਉਹਨਾਂ ਨੇ ਜਿਹੜੀਆਂ ਅਲਮਾਰੀਆਂ ਤੋੜ ਤਾੜ ਕੇ ਤੇ ਵਿੱਚੋਂ ਸਮਾਨ ਕੱਢ ਕੇ ਲੈ ਗਏ ਉਹਨਾਂ ਦੀ ਦਰਜ ਕਰਾਈ ਐਫ ਆਈ ਆਰ ਉਹ ਕਹਿੰਦੇ ਜੋ ਵੀ ਸਾਡੇ ਕੋਲ ਬੰਦੇ ਕਾਰਵਾਈ ਅਸੀਂ ਕਰਾਂਗੇ ਤੇ ਕੈਮਰੇ ਕੰਪਰੀਚਾ ਸਰਚ ਕਰਦੇ ਇਹ ਦੇਖਣ ਦੇ ਪਿੱਛੇ ਸਾਨੂੰ ਜੀ ਬੋਧਰਾਜ ਸਿੰਘ ਪੁੱਤਰ ਹਰੀ ਸਿੰਘ ਨੇ ਕਾਨੂੰਨਾਂ ਰੋਡ ਤੇ ਉਹਨਾਂ ਵੱਲੋਂ ਇਤਲਾਹ ਮਿਲੀ ਆ ਪੀ ਉਹ ਆਪਣੇ 25 ਤਰੀਕ ਨੂੰ ਘਰੋਂ ਗਏ ਸੀ ਕਿਸੇ ਕੇਸ ਦੇ ਸਬੰਧ ਚ ਤੇ ਅੱਜ ਜਦੋਂ ਸਵੇਰੇ ਆਏ ਤੇ ਉਹਨਾਂ ਆ ਕੇ ਦੇਖਿਆ ਵੀ ਉਹਨਾਂ ਦਾ ਗੇਟ ਦਾ ਦਰਵਾਜ਼ਾ ਟੁੱਟਾ ਸੀਗਾ ਤੇ ਉਹ ਇਤਲਾਹ ਮਿਲੀ ਆ ਜੀ ਬਾਕੀ ਕਾਰਵਾਈ ਕਰਨਗੇ ਕਾਨੂੰਨੀ ਨੁਕਸਾਨ ਜੀ ਉਹਨੂੰ ਚੈੱਕ ਕਰਦੇ ਪਏ ਨੇ ਜੀ ਉਹ ਸਬੰਧੀ ਉਹ ਬਾਅਦ ਚ ਡਿਟੇਲ ਦੇਣਗੇ ਤੇ ਘਰੇਲੂ ਸਮਾਨ ਉਹਨਾਂ ਦਾ ਜਿੱਦਾਂ ਇਰੇ ਗੈਨੇ वगैरह ਦੱਸ ਰਹੇ ਨੇ ਬਾਕੀ ਉਹ ਕਹਿੰਦੇ ਸੀ Wi-Fi ਕਰਕੇ ਲੈਸ ਤੇ ਨਾ CCTV ਹੁਣ ਅਸੀਂ ਜਾ ਕੇ ਚੈੱਕ ਕਰਾਂਗੇ ਜੀ